ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਪੜ੍ਹਾਂਗੇ ਕਿ ਮਸੀਹ ਦੇ ਨਾਲ ਮਰਨਾ ਤੇ ਮਸੀਹ ਦੇ ਨਾਲ ਜਿਉਣਾ। ਵੇਖੋ ਭੈਣ ਭਰਾਓ, ਜਦੋਂ ਕੋਈ ਵੀ ਇਨਸਾਨ ਆਪਣਿਆਂ ਪਾਪਾਂ ਨੂੰ ਮੰਨ ਕੇ, ਆਪਣੀਆਂ ਗਲਤੀਆਂ ਤੋਂ ਪਛਤਾ ਕੇ ਪ੍ਰਭੂ ਯੀਸ਼ੂ ਮਸੀਹ ਦੇ ਕੋਲੋਂ ਆਉਂਦਾ ਆ, ਤੇ ਜਦੋਂ ਰੱਬ ਦਾ ਦਾਸ ਉਹਨੂੰ ਬਪਤਿਸਮਾ ਦਿੰਦਾ ਆ, ਤੇ ਜਦੋਂ ਪਾਣੀ ਦੇ ਅੰਦਰ ਜਾਂਦਾ ਆ, ਤੇ ਪ੍ਰਭੂ ਉਹਦੇ ਸਾਰੀਆਂ ਗਲਤੀਆਂ ਨੂੰ, ਉਹਦੇ ਸਾਰਿਆਂ ਪਾਪਾਂ ਨੂੰ ਪਾਣੀ ਦੇ ਵਿੱਚ ਖਤਮ ਕਰ ਦਿੰਦਾ ਆ। ਤੇ ਫਿਰ ਜਦੋਂ ਪਾਣੀ ਚੋਂ ਬਾਹਰ ਆਉਂਦਾ ਆ, ਤੇ ਪਰਮੇਸ਼ਰ ਉਹਨੂੰ ਆਪਣੇ ਆਤਮਾ ਦੇ ਦੁਆਰਾ ਇੱਕ ਨਵਾਂ ਜੀਵਨ ਦਿੰਦਾ ਆ। ਤੇ ਵੇਖੋ, ਜਦੋਂ ਪਰਮੇਸ਼ਰ ਨੇ ਨਵਾਂ ਜੀਵਨ ਦੇ ਦਿੱਤਾ ਆ, ਤੇ ਫਿਰ ਇਨਸਾਨ ਨੇ ਕਿੱਦਾਂ ਚੱਲਣਾ ਆ, ਪ੍ਰਭੂ ਦਾ ਵਚਨ ਅਸੀਂ ਪੜ੍ਹਾਂਗੇ। ਕੁਲੁੱਸੀਆਂ ਦੀ ਪੱਤਰੀ, ਉਹਦਾ 2 ਬਾਬ, ਉਹਦੀ 20 ਆਇਤ ਵਿੱਚ ਲਿਖਿਆ, ਜੇ ਤੁਸੀਂ ਮਸੀਹ ਦੇ ਨਾਲ ਸੰਸਾਰ ਦੀਆਂ ਮੂਲ ਗੱਲਾਂ ਤੋਂ ਮਰ ਗਏ, ਤਾਂ ਸੰਸਾਰ ਵਿੱਚ ਜਿਉਂਦਿਆਂ ਵਾਂਗੂ ਕਿਉਂ ਇਸ ਤਰ੍ਹਾਂ ਦੀਆਂ ਵਿਧੀਆਂ ਦੇ ਵੱਸ ਵਿੱਚ ਆਉਂਦੇ ਹੋ, ਜਿਹੜੀਆਂ ਮਨੁੱਖਾਂ ਦੀ ਆਗਿਆ ਅਤੇ ਸਿੱਖਿਆ ਦੇ ਅਨੁਸਾਰ ਹਨ? ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਜੇ ਤੁਸੀਂ ਹੁਣ ਯੀਸ਼ੂ ਮਸੀਹ ਨੂੰ ਪਾ ਲਿਆ ਆ ਤੇ ਉਹਦੇ ਨਾਲ ਤੁਸੀਂ ਪਾਣੀ ਦੇ ਵਿੱਚ ਮਰ ਗਏ ਜੇ, ਤੇ ਫਿਰ ਤੁਸੀਂ ਹੁਣ ਸੰਸਾਰ ਦੀਆਂ ਮੂਲ ਗੱਲਾਂ ਦੇ ਵਿੱਚ, ਕਿ ਜੋ ਇਸ ਸੰਸਾਰ ਦੇ ਵਿੱਚ ਗੱਲਾਂ ਨੇ, ਭਾਵ ਖਾਣ ਪੀਣ ਦੀਆਂ, ਊਚ ਨੀਚ ਦੀਆਂ, ਵੈਰ ਵਿਰੋਧ ਦੀਆਂ, ਮਾੜਾ, ਕਾਲਾ, ਗੋਰਾ, ਸਾਰੇ ਭੇਦ ਭਾਵ, ਪ੍ਰਭੂ ਦਾ ਵਚਨ ਕਹਿੰਦਾ ਕਿ ਇਹ ਸੰਸਾਰ ਦੀਆਂ ਗੱਲਾਂ ਦੇ ਵੱਸ ਦੇ ਵਿੱਚ ਤੁਸੀਂ ਕਿਉਂ ਹੁਣ ਆਉਂਦੇ ਜੇ? ਪ੍ਰਭੂ ਦਾ ਵਚਨ ਕਹਿੰਦਾ ਕਿ ਤੁਸੀਂ ਹੁਣ ਸੰਸਾਰ ਵਿੱਚ ਜਿਉਂਦਿਆਂ ਵਾਂਗੂ ਇਹ ਸਾਰੀਆਂ ਜਿੰਨੀਆਂ ਸੰਸਾਰ ਦੀਆਂ ਗੱਲਾਂ ਨੇ, ਊਚ ਨੀਚ, ਖਾਣ ਪੀਣ, ਵੈਰ ਵਿਰੋਧ, ਇਹਨਾਂ ਸਾਰੀਆਂ ਗੱਲਾਂ ਦੇ ਵੱਸ ਦੇ ਵਿੱਚ ਪ੍ਰਭੂ ਦਾ ਵਚਨ ਤੁਸੀਂ ਕਿਉਂ ਦਾ ਕਿਉਂ ਆਉਂਦੇ ਜੇ? ਵੇਖੋ, ਵਚਨ ਕਹਿੰਦਾ ਕਿ ਇਹ ਗੱਲਾਂ ਮਨੁੱਖਾਂ ਦੀਆਂ ਸਿੱਖਿਆ ਤੇ ਆਗਿਆ ਦੇ ਨਾਲ ਹਨ। ਵੇਖੋ, ਊਚ ਨੀਚ ਮਨੁੱਖਾਂ ਨੇ ਬਣਾਈ ਆ, ਸਾਰਾ ਭੇਦ ਭਾਵ ਇਨਸਾਨ ਦੇ ਵਿੱਚ ਸਾਰਾ ਹੀ ਮਨੁੱਖਾਂ ਨੇ ਬਣਾਇਆ। ਵੇਖੋ, ਪਰਮੇਸ਼ਰ ਇਨਸਾਨ ਨੂੰ ਬਹੁਤ ਪਿਆਰ ਕਰਦਾ ਆ। ਪਰਮੇਸ਼ਰ ਨੇ ਇੱਕ ਇਨਸਾਨ ਦੇ ਵਿੱਚ ਤੇ ਦੂਸਰੇ ਇਨਸਾਨ ਦੇ ਵਿੱਚ ਕੁਝ ਵੀ ਭਿੰਨ ਭੇਦ ਨਹੀਂ ਰੱਖਿਆ। ਨਾ ਕੋਈ ਵੇਖੋ, ਨਾ ਕੋਈ ਵੱਡਾ ਆ, ਨਾ ਕੋਈ ਛੋਟਾ ਆ, ਨਾ ਕੋਈ ਗਰੀਬ ਆ ਤੇ ਨਾ ਕੋਈ ਅਮੀਰ ਆ, ਕਿਉਂਕਿ ਸਾਰੇ ਇੱਕੋ ਹੀ ਆ। ਖੁਦਾ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਵੇਖਦਾ ਹੈ। ਤੇ ਵਚਨ ਸਾਨੂੰ ਕਹਿੰਦਾ ਕਿ ਹੁਣ ਤੁਸੀਂ ਜਿੱਦਾਂ ਸੰਸਾਰ ਇੱਕ ਦੂਜੇ ਨਾਲ ਊਚ ਨੀਚ ਕਰਦਾ ਆ, ਇੱਕ ਦੂਜੇ ਨੂੰ ਮਾੜਾ ਚੰਗਾ ਸਮਝਦਾ ਆ, ਚੀਜ਼ਾਂ ਨੂੰ ਖਾਣ ਵਾਲੀਆਂ ਨੂੰ ਵਿੱਚ ਆਪਣੀਆਂ ਮਰਜ਼ੀਆਂ ਦੇ ਨਾਲ ਰੱਦਦਾ ਆ, ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਤੁਸੀਂ ਹੁਣ ਏਦਾਂ ਨਹੀਂ ਕਰਨਾ। ਇਹਨਾਂ ਮੂਲ ਗੱਲਾਂ ਦੇ ਵੱਸ ਦੇ ਵਿੱਚ ਨਹੀਂ ਆਉਣਾ। ਕਿਹੜੀਆਂ ਗੱਲਾਂ? ਜਿਵੇਂ ਹੱਥ ਨਾ ਲਾਵੀਂ, ਚੱਖੀਂ ਨਾ, ਛੂਵੀਂ ਨਾ। ਭਾਵ ਕਿ ਵੇਖੋ, ਅੱਜ ਸੰਸਾਰ ਵਿੱਚ ਅਸੀਂ ਰਹਿੰਦੇ ਹਾਂ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਬਹੁਤ ਲੋਕ ਕੀ ਕਰਦੇ ਨੇ, ਇਹਨੂੰ ਹੱਥ ਨਾ ਲਾਈਂ, ਇਹਨੂੰ ਛੂਵੀਂ ਨਾ, ਤੂੰ ਭ੍ਰਿਸ਼ਟ ਹੋ ਜਾਣਾ ਹੈ। ਜਿੱਦਾਂ ਅਸੀਂ ਮਾਸ ਦਾ ਕਰਕੇ ਵੇਖ ਲੈਂਦੇ ਕਿ ਮਾਸ ਦਾ ਕਰਕੇ ਬਹੁਤ ਸਾਰੇ ਲੋਕ ਕੀ ਕਰਦੇ ਨੇ, ਝਗੜਦੇ ਨੇ। ਇਹਨੂੰ ਉਹ ਕਹਿੰਦੇ ਨੇ ਕਿ ਹੱਥ ਹੀ ਨਹੀਂ ਲਾਉਣਾ। ਵੇਖੋ ਭੈਣ ਭਰਾਓ, ਵਚਨ ਕਹਿੰਦਾ ਕਿ ਇਹ ਸਾਰੀਆਂ ਚੀਜ਼ਾਂ ਖਾਣ ਪੀਣ ਦੇ ਨਾਲ ਹੀ, ਮੰਨ ਲਾ ਕਿ ਖਾਣ ਪੀਣ ਦੇ ਲਈ ਖੁਦਾ ਨੇ ਬਣਾਈਆਂ ਆ, ਇਹਨਾਂ ਦੇ ਨਾਲ ਇਨਸਾਨ ਦੇ ਜੀਵਨ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਸਾਰੀਆਂ ਵਸਤਾਂ ਵਰਤਣ ਦੇ ਨਾਲ ਹੀ ਨਾਸ਼ ਹੋ ਜਾਣੀਆਂ। ਵੇਖੋ, ਵਚਨ ਕਹਿੰਦਾ ਖਾਣ ਪੀਣ ਵਾਲੀਆਂ ਚੀਜ਼ਾਂ ਇਹ ਸਾਰੀਆਂ ਬੰਦੇ ਨੇ ਵਰਤਣ ਦੇ ਨਾਲ ਹੀ ਇਹ ਨਾਸ਼ ਹੋ ਜਾਣੀਆਂ। ਜਦੋਂ ਖਾ ਲਈ ਤੇ ਉਸ ਤੋਂ ਬਾਅਦ ਉਹ ਨਾਸ਼ ਹੋ ਗਈ। ਇਹਨਾਂ ਦੇ ਨਾਲ ਇਨਸਾਨ ਦੇ ਜੀਵਨ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਇਹ ਵੇਖੋ ਸੰਸਾਰ ਦੀਆਂ ਮੂਲ ਗੱਲਾਂ ਨੇ, ਜਿਹੜਾ ਸੰਸਾਰ ਇਹਨਾਂ ਗੱਲਾਂ ਦੇ ਵਿੱਚ ਅੱਜ ਵੀ ਫਸਿਆ ਹੈ। ਲੋਕ ਇਹਨਾਂ ਗੱਲਾਂ ਦੇ ਵਿੱਚ ਫਸੇ ਨੇ। ਹਾਲੇਲੂਇਆ। ਇਹਨਾਂ ਗੱਲਾਂ ਦੇ ਵਿੱਚੋਂ ਨਿਕਲ ਨਹੀਂ ਪਾ ਰਹੇ। ਪਰ ਪ੍ਰਭੂ ਦਾ ਵਚਨ ਕਹਿੰਦਾ ਕਿ ਤੁਸੀਂ ਹੁਣ ਮਸੀਹ ਦੇ ਨਾਲ ਜਿਉਂਦੇ ਕੀਤੇ ਗਏ ਜੇ, ਹੁਣ ਇਹਨਾਂ ਗੱਲਾਂ ਦੇ ਵੱਸ ਦੇ ਵਿੱਚ ਤੁਸੀਂ ਨਹੀਂ ਆਉਣਾ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਭਾਵੇਂ ਇਹ ਗੱਲਾਂ ਮਨ ਮਰਜ਼ੀ ਦੀ ਪੂਜਾ, ਅਧੀਨਤਾਈ, ਦੇਹੀ ਦੀ ਤਪੱਸਿਆ ਕਰਕੇ ਸੂਝਵਾਨ ਨਾਮ ਤੇ ਤਾਂ ਹਨ, ਪਰ ਸਰੀਰ ਦੀਆਂ ਕਾਮਨਾ ਦੇ ਰੋਕਣ ਦੇ ਲਈ ਇਹ ਕਿਸੇ ਕੰਮ ਦੀਆਂ ਨਹੀਂ। ਵੇਖੋ, ਵਚਨ ਕਹਿੰਦਾ ਕਿ ਭਾਵੇਂ ਇਹ ਸਾਰੀਆਂ ਗੱਲਾਂ, ਖਾਣਾ ਪੀਣਾ, ਊਚ ਨੀਚ, ਸਾਰੀਆਂ ਇਹੋ ਜਿਹੀਆਂ ਸੰਸਾਰ ਦੀਆਂ ਗੱਲਾਂ ਦੇ ਵਿੱਚ ਆਉਣਾ, ਪ੍ਰਭੂ ਕਹਿੰਦਾ ਇਹ ਸਾਰੀਆਂ ਮਨ ਮਰਜ਼ੀ ਦੀਆਂ ਪੂਜਾ ਨੇ ਕਿ ਜਿੱਦਾਂ ਇਨਸਾਨ ਦਾ ਮਨ ਕਰਦਾ ਆ, ਉਦਾਂ ਹੀ ਉਹਨੇ ਇਸ ਸਿੱਖਿਆ ਨੂੰ ਬਣਾ ਦਿੱਤਾ। ਅਧੀਨਤਾਈ ਤੇ ਦੇਹੀ ਦੀ ਤਪੱਸਿਆ ਦਾ ਮਤਲਬ ਕਿ ਉਹਨੇ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਆਪਣੇ ਵਿੱਚ ਕੰਟਰੋਲ ਕਰਕੇ ਤੇ ਤਪੱਸਿਆ ਕਰਕੇ ਤੇ ਇੱਕ ਸੂਝਵਾਨ ਮਨੁੱਖ ਬਣ ਕੇ ਇਹਨਾਂ ਗੱਲਾਂ ਨੂੰ ਸੰਸਾਰ ਦੇ ਵਿੱਚ ਪੈਦਾ ਕਰ ਦਿੱਤਾ। ਪਰ ਵੇਖੋ, ਵਚਨ ਕਹਿੰਦਾ ਕਿ ਇਹ ਜਿਹੜੀਆਂ ਸਾਰੀਆਂ ਗੱਲਾਂ ਆ ਕਿ ਇਨਸਾਨ ਦੇ ਅੰਦਰ ਜਿਹੜੀਆਂ ਕਾਮਨਾ ਚੱਲਦੀਆਂ ਨੇ, ਜਿਹੜੇ ਗਲਤ ਖਿਆਲ ਚੱਲਦੇ ਆ, ਵਚਨ ਕਹਿੰਦਾ ਇਹ ਜਿਹੜੀਆਂ ਮੂਲ ਗੱਲਾਂ ਆ, ਖਾਣਾ ਪੀਣਾ, ਊਚ ਨੀਚ, ਇਹ ਸਾਰੀਆਂ ਗੱਲਾਂ ਵਚਨ ਕਹਿੰਦਾ ਕਿ ਇਹ ਮਨੁੱਖ ਦੇ ਜਿਹੜੇ ਅੰਦਰ ਕਾਮਨਾ ਚੱਲਦੀਆਂ ਨੇ, ਉਹਨੂੰ ਰੋਕ ਨਹੀਂ ਸਕਦੀਆਂ। ਹਾਲੇਲੂਇਆ। ਵੇਖੋ, ਅੱਜ ਵੀ ਵੇਖੋ, ਬਹੁਤ ਸਾਰੇ ਭੈਣ ਭਰਾ ਨੇ, ਅਸੀਂ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਨੂੰ ਵੇਖਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਭੈਣਾਂ ਦੇ ਨਾਲ ਗਲਤ ਵਿਭਚਾਰ, ਗਲਤ ਕੰਮ ਕਰ ਰਹੇ ਨੇ। ਕਿਹਦੇ ਕਰਕੇ? ਕਿਉਂਕਿ ਵੇਖੋ ਨਾ, ਤਪੱਸਿਆ ਤੇ ਕਰਦੇ, ਉਹ ਆਪਣੇ ਸਰੀਰ ਨੂੰ ਵਸ ਵਿੱਚ ਕਰਕੇ ਪਰਮੇਸ਼ਰ ਦੇ ਵਿੱਚ ਲਿਆਉਂਦੇ ਤੇ ਸਹੀ ਆ, ਪਰ ਜਿਹੜੀਆਂ ਉਹਨਾਂ ਦੀਆਂ ਕਾਮਨਾ ਅੰਦਰ ਚੱਲਦੀਆਂ ਨੇ, ਉਹਨਾਂ ਨੂੰ ਉਹ ਰੋਕ ਨਹੀਂ ਸਕਦੇ। ਹਾਲੇਲੂਇਆ। ਸਰੀਰ ਨੂੰ ਵਸ ਵਿੱਚ ਕਰਦੇ ਆ, ਪਰ ਜਦੋਂ ਕਾਮਨਾ ਉਹਨਾਂ ਦੇ ਅੰਦਰ ਜਾਗਦੀ ਆ ਤੇ ਉਹਨੂੰ ਉਹ ਵਸ ਦੇ ਵਿੱਚ ਨਹੀਂ ਕਰ ਸਕਦੇ। ਵੇਖੋ, ਉਹਨੂੰ ਵਸ 'ਚ ਕਰਨ ਦੇ ਲਈ ਪਰਮੇਸ਼ਰ ਦੇ ਆਤਮਾ ਦੀ ਲੋੜ ਪੈਂਦੀ ਹੈ। ਜਦੋਂ ਇਨਸਾਨ ਪਾਣੀ ਦੇ ਅੰਦਰ ਆਪਣੇ ਜੀਵਨ ਨੂੰ ਖਤਮ ਕਰਦਾ ਆ ਤੇ ਪਰਮੇਸ਼ਰ ਉਹਨੂੰ ਧਰਤੀ ਦੇ ਉੱਤੇ ਨਵਾਂ ਜੀਵਨ ਦੇਣ ਦੇ ਲਈ ਆਪਣਾ ਆਤਮਾ ਦਿੰਦਾ ਹੈ। ਉਹ ਆਤਮਾ ਫਿਰ ਇਨਸਾਨ ਦੀਆਂ ਕਾਮਨਾ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕਰਦਾ ਹੈ। ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਤੁਸੀਂ ਕਿਉਂ ਫਿਰ ਸੰਸਾਰ ਦੀਆਂ ਮੂਲ ਗੱਲਾਂ ਦੇ ਵਸ ਦੇ ਵਿੱਚ ਆਉਂਦੇ ਜੇ? ਹਾਲੇਲੂਇਆ। ਦੇਖੋ ਭੈਣ ਭਰਾਓ, ਖੁਦਾ ਨੇ ਸਾਨੂੰ ਹੁਣ ਜਿਉਂਦੇ ਕਰ ਦਿੱਤਾ ਆ। ਪੁਰਾਣਾ ਇਨਸਾਨ ਜਿਹੜਾ ਸਾਡੇ ਅੰਦਰ ਸੀ, ਉਹਨੂੰ ਮਾਰ ਕੇ, ਦੁਨੀਆ ਵਾਲੇ ਇਨਸਾਨ ਨੂੰ ਮਾਰ ਕੇ ਤੇ ਸਾਨੂੰ ਖੁਦਾ ਨੇ ਨਵਾਂ ਆਤਮਾ, ਨਵਾਂ ਇਨਸਾਨ ਸਾਡੇ ਜੀਵਨ ਦੇ ਵਿੱਚ ਪਾਇਆ ਆ। ਤੇ ਅਸੀਂ ਹੁਣ ਉਹ ਗੱਲਾਂ ਦੇ ਵਿੱਚ ਨਹੀਂ ਚੱਲਣਾ ਜਿਹੜੀਆਂ ਸੰਸਾਰ ਦੇ ਵਿੱਚ ਨੇ। ਅਸੀਂ ਹੁਣ ਪ੍ਰਭੂ ਦੇ ਵਚਨਾਂ ਉੱਤੇ ਚੱਲਦੇ ਹੋਏ, ਪ੍ਰਭੂ ਦਾ ਧੰਨਵਾਦ ਕਰਦੇ ਹੋਏ ਇਸ ਧਰਤੀ ਉੱਤੇ ਆਪਣੇ ਆਪ ਨੂੰ ਬੇਦਾਗ, ਸਾਫ਼ ਸੁਥਰੇ ਤੇ ਪਵਿੱਤਰ ਰੱਖਣਾ ਹੈ, ਕਿਉਂਕਿ ਪ੍ਰਭੂ ਨੇ ਕਿਹਾ, ਮੈਂ ਪਵਿੱਤਰ ਹਾਂ ਤੇ ਤੁਸੀਂ ਵੀ ਪਵਿੱਤਰ ਬਣੋ। ਇਸ ਕਰਕੇ ਇਹਨਾਂ ਗੱਲਾਂ ਤੋਂ ਦੂਰ ਰਹਿਣਾ ਹੈ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।